ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਚਾਰ ਨਗ ਹੈ, ਜਿਨ੍ਹਾਂ ਚੋਂ ਇੱਕ ਵੈੜ ਸੂਈ ਸਵਾਈ ਹੈ। ਇਹ ਬਿਲਕੁਲ ਹੀ ਤਾਜ਼ੀ ਸੂਈ ਹੈ। ਬੱਚਾ ਤੁਸੀਂ ਦੇਖ ਸਕਦੇ ਹੋ, ਹਜੇ ਛੋਟੀ ਉਮਰ ਦਾ ਜਿਹੜਾ ਬੱਚਾ ਨਾਲ। ਸੋ ਆਪਾਂ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਇੱਕ ਬੇਨਤੀ ਸ਼ੁਰੂ 'ਚ ਹਰੇਕ ਵੀਡੀਓ 'ਚ ਹੀ ਹੁੰਦੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਹੈ ਉਹ ਆ ਕੇ ਦੇਖੇ ਤੇ ਤਸੱਲੀ ਕਰੇ। ਸਾਈ ਬਿਆਨਾ ਵੀ ਬੇਸ਼ੱਕ ਨਾ ਕਰੋ, ਆ ਕੇ ਪਹਿਲਾਂ ਪਸ਼ੂ ਦੇਖੋ, ਸਾਹਮਣੇ ਖੜ ਕੇ ਸੌਦਾ ਕਰੋ, ਜੇ ਤੁਹਾਨੂੰ ਜੱਚਦਾ ਤਾਂ ਖਰੀਦੋ। ਸਾਡਾ ਕੰਮ ਵੀਡੀਓ ਬਣਾਉਣ ਦਾ ਤੇ ਬਾਈ ਦੇ ਘਰੇ ਇਹਦੇ ਪਸ਼ੂ ਖੜੇ ਆ, ਜਿਹਨੂੰ ਜੱਚਦਾ ਪੁੱਗਦਾ ਪਸ਼ੂ ਆਪਦੀ ਸਮਝ ਨਾਲ ਤੁਸੀਂ ਖਰੀਦ ਲਿਓ। ਆਓ ਸ਼ੁਰੂਆਤ ਕਰੀਏ, ਇੱਧਰਲੇ ਪਾਸਿਓਂ ਆਪਾਂ ਗੱਭਣ ਵਹਿੜਾਂ ਦਿਖਾਉਣੇ ਆ, ਸੂਈ ਸਵਾਈ ਬਾਅਦ ਚ ਦਿਖਾਵਾਂਗੇ। ਸੰਦੀਪ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਚਾਰ ਨਗ ਅੱਜ ਆਪਣੇ ਕੋਲ?
ਹਾਂਜੀ ਹਾਂਜੀ, ਚਾਰ ਨਗ ਆ ਬਾਈ।
ਪਹਿਲੇ ਨੰਬਰ ਤੇ ਵੈੜ, ਕਿੰਨਵਾਂ ਸੂਆ, ਕਿੰਨੇ ਦਿਨ ਲਊਗੀ?
ਬਾਈ ਪਹਿਲਾ ਸੂਆ ਜੀ, 7-8 ਦਿਨ ਅੱਜ ਬਾਕੀ ਆ ਬਾਈ, ਹਨਾ ਜੀ।
ਹਾਂ, ਠੀਕ ਹੈ
ਬਾਕੀ ਬਾਈ ਮੰਨ ਕੇ ਚੱਲੋ ਵੀ ਦਿਨ ਜਿਹੜੇ ਰਹਿੰਦੇ ਹੁੰਦੇ ਆਪਾਂ ਉਹ ਦੱਸਦੇ, ਕਈ ਵਾਰੀ ਉਪਰਾ ਕਰਕੇ ਪਸ਼ੂ ਸੂ ਪੈਂਦਾ, ਉਹ ਵੱਖਰੀ ਗੱਲ ਆ, ਹਨਾ ਜੀ।
ਹਾਂ, ਠੀਕ ਹੈ। ਕੀ ਰੇਟ ਰਹੂਗਾ ਇਹਦਾ ਸੰਦੀਪ?
ਹਾਂਜੀ ਹਾਂਜੀ। ਇਹ ਚਾਰ ਦੰਦ ਦਾ, ਰੇਟ ਫੋਨ ਤੇ ਆ ਜੀ।
ਖੋਲੀ। ਰੇਟ ਦੋਸਤੋ ਫੋਨ ਤੇ ਹੀ ਗੱਲ ਹੋਊਗੀ। ਹੈ ਚਾਰ ਦੰਦ, ਪਹਿਲਾ ਸੂਆ ਸੂਊਗੀ, 7-8 ਦਿਨ ਹਜੇ ਲੈਂਦੀ ਹੈ, ਥਣ ਹੱਥੀ ਚਵਾਈ ਵਾਲੇ ਆ।
ਸਾਰਾ ਬਾਈ ਮੰਨ ਕੇ ਚੱਲੋ ਫਾਰਮ ਚੋਂ ਖਰੀਦੀ, ਵੀਡੀਓ ਹੈਗੀ ਆਪਣੇ ਕੋਲੇ, ਰਿਕਾਰਡ ਹੈਗਾ ਵੱਛੀ ਦਾ ਜੀ।
ਠੀਕ ਹੈ। ਢਾਂਚਾ ਤੁਸੀਂ ਦੇਖ ਲਓ, ਚੰਗੀ ਨਰੋਈ ਮਜ਼ਬੂਤ ਵਹਿੜ ਹੈ, ਹਵਾਨਾ ਫਿਕਸ ਹੀ ਰੱਖੂਗੀ। ਲਿਆ ਬਾਈ, ਸਾਹ ਵਾਲੀ ਚੀਜ਼ ਹੈ ਦੋਸਤੋ। ਦਿਨ ਪਰਮਾਤਮਾ ਨੂੰ ਪਤਾ ਵੀ ਇਹਨੇ ਕਿੰਨੇ ਦਿਨਾਂ ਤੇ ਸੂ ਪੈਣਾ, ਵੱਧ ਵੀ ਲੈ ਸਕਦੀ ਹੁੰਦੀ ਹੈ, ਉਹ ਤੋਂ ਪਹਿਲਾਂ ਵੀ ਸੂ ਸਕਦੀ ਹੈ। ਤੁਸੀਂ ਆਪਦੀ ਸਮਝ ਦੇਖ ਲਿਓ ਵੀ ਤੁਹਾਨੂੰ ਕੀ ਲੱਗਦਾ ਕਦੋਂ ਤੱਕ ਇਹ ਬੱਚੇ ਨੂੰ ਜਨਮ ਦੇ ਸਕਦੀ ਹੈ ਜਾਂ ਕਿੰਨਾ ਕੁ ਦੁੱਧ ਤੁਸੀਂ ਇਹਦੇ ਥੱਲੋਂ ਚੋ ਲਓਗੇ, ਉਹ ਤੁਹਾਡੀ ਆਪਣੀ ਸਮਝ ਹੈ।
ਬਾਈ ਠੰਡੀ ਸੀਲ ਇੰਨੀ ਗਾਈ ਵੱਛੀ।
ਹਾਂ,
ਇੱਕ ਬਾਈ ਆ ਇਹਦੇ ਭਲ ਮੰਨ ਕੇ ਚੱਲੋ ਆਸੇ ਪਾਸੇ ਹੁੰਦੀ, ਕੋਈ ਪੱਕੀ ਨਹੀਂ, ਪੋਲੀ ਹੈ ਤੇ ਠੰਡੀ ਸੀਲ ਇੰਨੀ ਕਰਮ ਵਾਲੀ, ਭਲਾ ਹੁਣ ਬਹਿ ਬਹਿ ਬੰਦਾ ਚੋਈ ਆ ਬਈ।
ਠੀਕ ਹੈ, ਠੀਕ ਹੈ। ਇਹਦੇ ਨਾਲ ਜਿਹੜੀ ਵੈੜ ਹੈ ਸੰਦੀਪ,
ਇਹ ਦੂਜਾ ਸੂਆ ਬਾਈ, ਇਹ ਵੀ ਪੂਰੀ ਠੰਡੀ ਸੀਲ ਆਈ।
ਕਿੰਨਾ ਚਿਰ ਲਊਗੀ ਸੂਣ ਚ?
7-8 ਦਿਨ ਇਹਦੇ ਬਾਕੀ ਆ ਬਾਈ ਅੱਜ।
ਇਹਦਾ ਰੇਟ ਕੀ ਰਹੂਗਾ?
ਰੇਟ ਸਾਰਿਆਂ ਦੇ ਫੋਨ ਤੇ ਬਾਈ, ਚਾਰੇ ਨਗਾਂ ਦੇ ਜੀ।
ਖੋਲੀ। ਰੇਟ ਚਾਰਾਂ ਪਸ਼ੂਆਂ ਦੇ ਫੋਨ ਤੇ ਆ। ਪਿੰਡ ਦਾ ਐਡਰੈਸ ਦੋਸਤੋ, ਪਿੰਡ ਦੇ ਵਿੱਚੋਂ ਬਾਈ ਦਾ ਨਾਮ ਸਾਰਾ ਕੁਝ ਦੱਸਿਆ ਹੋਇਆ। ਜਿਹਨੇ ਪਸ਼ੂ ਖਰੀਦਣਾ ਉਹ ਜੇ ਖੇਚਲ ਕਰ ਸਕਦਾ, ਆ ਕੇ ਦੇਖ ਸਕਦਾ ਤਾਂ ਜ਼ਰੂਰ ਫੋਨ ਕਰ ਲਿਓ। ਜੇ ਕੋਈ ਵੀਰ ਕੋਲ ਨਹੀਂ ਟਾਈਮ ਜਾਂ ਆਨਲਾਈਨ ਖਰੀਦਣਾ ਚਾਹੁੰਦਾ, ਉਹ ਭਾਵੇਂ ਮੇਰੀ ਵੀਡੀਓ ਨੂੰ ਸਕਿੱਪ ਕਰ ਦਿਆ ਕਰੋ। ਦੂਜਾ ਸੂਆ ਸੂਗੀ, ਦਿਨ ਹਜੇ ਲਊਗੀ ਸੂਣ ਚ। ਲਿਆ ਬਈ।
ਇੱਕ ਹੋਰ ਵੈੜ ਦੋਸਤੋ ਇਹ ਤੋਂ ਅੱਗੇ ਤੁਹਾਨੂੰ ਦਿਖਾਉਣੇ ਆ।
ਬਾਈ ਪਹਿਲਾ ਸੂਆ ਜੀ, ਮੂੰਹੋਂ ਚਾਰ ਦੰਦ ਆ ਇਹ ਵੀ।
ਕਿੰਨੇ ਦਿਨ ਲੈ ਜੂ?
ਇਹਦੇ ਬਾਈ 2 ਤਰੀਕ ਨੂੰ ਦਿਨ ਪੂਰੇ ਆ ਜੀ।
ਤੋਰ ਦੇ।
ਇਹਦੇ ਲੱਗਾ ਵੀ ਇੰਪੋਰਟਡ ਸੀਮਨ ਆ ਬਾਈ, ਜਰਸੀ ਦਾ ਜੀ।
ਓਕੇ। ਸੋ ਦੋਸਤੋ ਜਰਸੀ ਦਾ ਸੀਮਨ ਲੱਗਾ, ਇਹਦੀ ਆਪ ਦੀ ਜਾਤ ਬਰੀਡ ਕਿੱਦਾਂ ਦੀ ਲੱਗਦੀ ਹੈ ਤੁਹਾਨੂੰ ਉਹ ਤੁਸੀਂ ਦੇਖ ਲਿਓ। ਸੂਆ ਪਹਿਲਾ, ਚਾਰ ਦੰਦ ਹੈ, ਹਵਾਨਾ ਫਿਕਸ ਰੱਖੂਗੀ। ਹਾਈਟ ਦੀ ਜੱਜਮੈਂਟ ਇਹ ਕਰ ਲਿਓ ਵੀ ਸੰਦੀਪ ਬਾਈ ਸਾਰੀਆਂ ਗਾਵਾਂ ਨਾਲ ਤੁਰੂਗਾ, ਤੁਹਾਨੂੰ ਅੰਦਾਜ਼ਾ ਹੋ ਜਾਊਗਾ ਵੀ ਕਿਹੜੀ ਗਾਂ ਦਾ ਕੱਦ ਕਿੰਨਾ ਕੁ ਹੈ। ਇਹ ਇੱਕ ਆਈਡੀਆ, ਬਾਕੀ ਫਾਈਨਲ ਆ ਕੇ ਕਰੋਗੇ ਤੁਸੀਂ ਜਿਹੜਾ ਖਰੀਦਣਾ ਚਾਹੁੰਦਾ।
ਇਹ ਦੁਬਾਰਾ ਫੇਰ ਦਿਖਾ ਦਿਓ ਬਾਈ।
ਸੋਹਣੀ ਵੈੜ ਹੈ, ਜੱਚਦੀ ਹੈ ਤਾਂ ਕਾਲ ਕਰ ਲਿਓ ਬਾਈ ਨੂੰ। ਘੁਮਾ ਲਿਆ ਬਾਈ। ਇੱਕ ਸੂਈ ਸਵਾਈ ਵੈੜ ਤੁਹਾਨੂੰ ਦਿਖਾਉਣੇ ਆ ਦੋਸਤੋ, ਬਿਲਕੁਲ ਹੀ ਤਾਜੀ ਸੂਈ ਵੀ ਹੈ। ਸੰਦੀਪ, ਇਹ ਕਿੰਨਵਾਂ ਸੂਆ ਸੂਪੀ ਬਾਈ?
ਬਾਈ ਇੱਕ ਦੰਦ ਤੋੜਿਆ ਇਹਨੇ ਹਜੇ ਹੀ।
ਅੱਛਾ,
ਖੀਰੀ ਆ ਵੱਛੀ, ਦੋਂਦੇ ਦੰਦ ਕੱਢਣ ਲੱਗੀ ਆ ਜੀ।
ਸੂਈ ਕਦੋਂ ਕਾ?
ਸੂਈ ਇਹ ਅੱਜ ਸਵੇਰ ਸੂਈ ਆ ਬਾਈ, ਤੇ 5-6 ਕਿਲੋ ਬੋਲਾ ਇਹਦਾ ਕੱਢਿਆ, ਜੇਰ ਨਹੀਂ ਪੈਂਦੀ ਸੀ ਬਾਈ, ਫਿਰ ਪ੍ਰੋਪਰ ਜੇਰ ਪੈ ਗਈ ਵੱਛੀ ਬੈਠ ਕੇ ਹੀ।
ਠੀਕ ਹੈ, ਠੀਕ ਹੈ। ਬੱਚਾ ਕੀ ਦਿੱਤਾ?
ਬੱਚਾ ਇਹਨੇ ਜਰਸੀ ਬੱਚਾ ਜੀ।
ਬੱਚਾ ਤੋਰੀ ਬਾਈ।
ਹਾਂਜੀ ਹਾਂਜੀ, ਬੱਚਾ ਜੀ।
ਸੋ ਪਹਿਲਣ ਵੈੜ ਆ ਦੋਸਤੋ, ਇੱਕ ਦੰਦ ਤੋੜਿਆ ਬਾਈ ਦੱਸਦਾ ਵੀ ਕੁਛ ਦੁੱਧ ਇਹਦਾ ਚੋਇਆ ਵਿਆ, ਫਿਕਸ ਜੇ ਹਵਾਨੇ ਦੀ ਹੈ, ਇਹ ਵੀ ਖੁੱਚਾ ਤੁੱਤੇ ਹਵਾਨਾ। ਜੇਰ ਵੀਰ ਦੱਸਦਾ ਵੀ ਪੈ ਗਈ, ਪਰ ਉਹ ਤਸੱਲੀ ਜਿਵੇਂ ਮਰਜ਼ੀ ਤੁਸੀਂ ਕਰੋ, ਜੇ ਤੁਸੀਂ ਦੇਖ ਲਿਓ ਆ ਕੇ, ਇਹਨੂੰ ਵੀਡੀਓ ਬਾਈ ਕੋਲ ਬਣੀ ਵੀ ਉਹ ਤੁਸੀਂ ਦੇਖ ਸਕਦੇ ਹੋ।
ਵੀਡੀਓ ਬਣੀ ਵੀ ਆ ਬਾਈ।
ਲਿਆ ਬਾਈ ਘੁਮਾ ਲਾ। ਸੋ ਪਹਿਲਣ ਇਹਨੂੰ ਦੋ ਦੰਦ ਚ ਹੀ ਮੰਨਾਂਗੇ ਕਿਉਂਕਿ ਇੱਕ ਦੰਦ ਦੇ ਤੋੜ ਗਈ ਆ, ਤਾਂ ਹੁਣ ਇਹ ਦੋ ਦੰਦਾਂ ਚ ਇਹਦੀ ਗਿਣਤੀ ਹੋਊਗੀ। ਚੌਥੇ ਨੰਬਰ ਤੇ ਵੈੜ ਤੁਹਾਨੂੰ ਦਿਖਾ ਰਹੇ ਆ, ਤਾਜੀ ਸੂਈ ਵੀ। ਇਹਦੇ ਨਾਲ ਮੇਲ ਕਾਫ ਹੈ ਤੇ ਜਰਸੀ ਦਾ ਸੀਮਨ ਇਹਦੇ ਲੱਗਾ ਸੀ, ਜਿਹਦੇ ਕਰਕੇ ਇਹਨੇ ਕਾਫੀ ਕਲਰ ਦੇ ਵੱਛੇ ਨੂੰ ਜਨਮ ਦਿੱਤਾ ਹੈ। ਸੋ ਨਗ ਦੋਸਤੋ ਚਾਰ ਤੁਹਾਨੂੰ ਦਿਖਾਏ ਆ। ਲਾਸਟ ਉੱਤੇ ਫੇਰ ਬੇਨਤੀ ਆ ਵੀ ਜਿਹਨੇ ਪਸ਼ੂ ਖਰੀਦਣਾ ਉਹ ਆਪਦੀ ਸਮਝ ਨਾਲ ਖਰੀਦੇ, ਆ ਕੇ ਦੇਖਣਾ ਤੁਹਾਡਾ ਹੱਕ ਹੈ, ਤਸੱਲੀ ਕਰਨਾ ਵੀ ਤੁਹਾਡਾ ਹੱਕ ਹੈ। ਧੰਨਵਾਦ।